ਜੰਮੂ ਦੇ kulgam 'ਚ ਫੌਜ ਤੇ ਦਹਿਸ਼ਤਗਰਦਾਂ ਦੇ ਵਿਚਾਲੇ ਹੋਇਆ ਐਨਕਾਊਂਟਰ, ਫੌਜ ਦੇ ਤਿੰਨ ਜਵਾਨ ਸ਼ਹੀਦ, ਇਲਾਕੇ 'ਚ ਸਰਚ ਆਪਰੇਸ਼ਨ ਜਾਰੀ। ਜਗਦੀਸ਼ ਟਾਈਟਲਰ ਨੂੰ ਮਿਲੀ ਅਗਾਊਂ ਜ਼ਮਾਨਤ ਦਾ ਵਿਰੋਧ, ਬਲਵੰਤ ਸਿੰਘ ਰਾਜੋਆਣਾ ਦੀ ਭੈਣ ਕਮਲਦੀਪ ਕੌਰ ਨੇ ਫੈਸਲੇ ਤੇ ਚੁੱਕੇ ਸਵਾਲ। ਬੋਲੇ, ਸਾਡੀ ਕੌਮ ਦੇ ਆਗੂਆਂ ਦੀ ਕਮਜ਼ੋਰ, ਬੇਵਸ ਤੇ ਲਾਚਾਰ ਆਵਾਜ਼ ਕਰਕੇ ਨਹੀਂ ਮਿਲ ਰਿਹਾ ਇਨਸਾਫ। ਕੱਲ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਤੋਂ ਜਗਦੀਸ਼ ਟਾਈਟਲਰ ਨੂੰ ਮਿਲੀ ਸੀ ਅਗਾਊਂ ਜ਼ਮਾਨਤ। ਪੁਲ ਬੰਗਸ਼ ਗੁਰਦੁਆਰਾ ਹਿੰਸਾ ਮਾਮਲੇ 'ਚ ਟਾਈਟਲਰ ਖਿਲਾਫ ਸੀਬੀਆਈ ਨੇ ਦਾਖਲ ਕੀਤੀ ਹੈ ਚਾਰਜਸ਼ੀਟ। ਮਾਣਹਾਨੀ ਕੇਸ ਦੇ ਵਿੱਚ ਰਾਹੁਲ ਗਾਂਧੀ ਨੂੰ ਵੱਡੀ ਰਾਹਤ, ਸਜ਼ਾ ਤੇ ਸੁਪਰੀਮ ਕੋਰਟ ਨੇ ਲਗਾਈ ਰੋਕ। ਦੋ ਹਜ਼ਾਰ ਉੱਨੀ 'ਚ ਚੋਣ ਪ੍ਰਚਾਰ ਦੌਰਾਨ ਰਾਹੁਲ ਗਾਂਧੀ ਨੇ ਮੋਦੀ ਸਰਨੇਮ ਤੇ ਕੀਤੀ ਸੀ ਵਿਵਾਦਤ ਟਿੱਪਣੀ। ਸੁਪਰੀਮ ਕੋਰਟ ਤੋਂ ਰਾਹੁਲ ਨੂੰ ਰਾਹਤ ਤੋਂ ਬਾਅਦ ਕਾਂਗਰਸ 'ਚ ਜਸ਼ਨ ਦਾ ਮਾਹੌਲ, ਕੋਰਟ ਦੇ ਫੈਸਲੇ ਦਾ ਕੀਤਾ ਸਵਾਗਤ, ਕਿਹਾ ਸਤਿਅਮੇਵ ਜਯਤੇ। ਰਾਹੁਲ ਗਾਂਧੀ ਨੂੰ ਮਿਲੀ ਰਾਹਤ ਤੇ ਨਵਾਂ ਸ਼ਹਿਰ 'ਚ ਕਾਂਗਰਸੀ ਵਰਕਰਾਂ ਨੇ ਮਨਾਈ ਖੁਸ਼ੀ, ਮੂੰਹ ਮਿੱਠਾ ਕਰਵਾ ਕੇ ਇੱਕ ਦੂਸਰੇ ਨੂੰ ਦਿੱਤੀ ਵਧਾਈ, ਕਿਹਾ ਲੋਕਤੰਤਰ 'ਚ ਭਰੋਸਾ ਕਰਨ ਵਾਲਿਆਂ ਦੀ ਹੋਈ ਜਿੱਤ। ਜਲੰਧਰ ਦੇ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਤੋਂ ਸੀਬੀਆਈ ਨੇ ਕੀਤੀ ਪੁੱਛਗਿੱਛ। ਚੰਡੀਗੜ੍ਹ ਦੇ ਸੀਬੀਆਈ ਦਫ਼ਤਰ 'ਚ ਕਰੀਬ ਚਾਰ ਘੰਟੇ ਤੱਕ ਹੋਏ ਸਵਾਲ ਜਵਾਬ। ਚੰਡੀਗੜ੍ਹ ਦੇ ਐਸਐਸਪੀ ਰਹਿੰਦੇ ਹੋਏ ਵੱਖ-ਵੱਖ ਮਾਮਲਿਆਂ 'ਚ ਚੱਲ ਰਹੀ ਹੈ ਜਾਂਚ। ਕੋਟਕਪੂਰਾ ਗੋਲੀਕਾਂਡ ਦੀ ਅੱਜ ਫਰੀਦਕੋਟ ਅਦਾਲਤ ਦੇ ਵਿੱਚ ਹੋਈ ਸੁਣਵਾਈ। ਕੇਸ ਦੇ ਵਿੱਚ ਨਾਮਜ਼ਦ ਸੁਖਬੀਰ ਸਿੰਘ ਬਾਦਲ ਸਮੇਤ ਕਈ ਹੋਰ ਪੁਲਿਸ ਅਧਿਕਾਰੀ ਹੋਏ ਪੇਸ਼। ਉੱਨੀ ਅਗਸਤ ਨੂੰ ਹੋਏਗੀ ਕੇਸ ਦੀ ਅਗਲੀ ਸੁਣਵਾਈ। ਸ਼੍ਰੋਮਣੀ ਅਕਾਲੀ ਦਲ ਦਾ ਸਾਬਕਾ ਸੀਐਮ ਚਰਨਜੀਤ ਚੰਨੀ ਤੇ ਵੱਡਾ ਇਲਜ਼ਾਮ। ਮਜੀਠੀਆ ਬੋਲੇ, ਚੰਨੀ ਨੇ ਸਾਬਕਾ ਫੌਜੀਆਂ ਤੋਂ ਨੌਕਰੀ ਦੇ ਨਾਮ ਤੇ ਠੱਗੇ ਲੱਖਾਂ ਰੁਪਏ। ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਵੀ ਚੰਨੀ ਦੀ ਸੈਟਿੰਗ, ਇਸੇ ਲਈ ਨਹੀਂ ਹੋ ਰਿਹਾ ਕੋਈ ਐਕਸ਼ਨ। ਮੁੰਬਈ ਦੇ ਵਿੱਚ ਹੋਵੇਗੀ ਇੰਡੀਆ ਗੱਠਜੋੜ ਦੀ ਤੀਸਰੀ ਮੀਟਿੰਗ। ਸੂਤਰਾਂ ਮੁਤਾਬਕ ਇਕੱਤੀ ਅਗਸਤ ਤੇ ਇੱਕ ਸਤੰਬਰ ਨੂੰ ਹੋਏਗੀ ਇਕਜੁੱਟਤਾ। ਸ਼ਿਵ ਸੈਨਾ ਚੀਫ ਉद्धਵ ਠਾਕਰੇ ਤੇ ਐਨਸੀਪੀ ਚੀਫ ਸ਼ਰਦ ਪਵਾਰ ਵੱਲੋਂ ਕੀਤੀ ਜਾਵੇਗੀ ਮੇਜ਼ਬਾਨੀ। ਸੀਐਮ ਮਾਨ ਨੇ ਮਾਲ ਵਿਭਾਗ ਦੇ ਅਧਿਕਾਰੀਆਂ ਨਾਲ ਕੀਤੀ ਮੀਟਿੰਗ, ਹੜ੍ਹਾਂ ਨਾਲ ਹੋਏ ਨੁਕਸਾਨ ਬਾਰੇ ਹੋਈ ਚਰਚਾ। ਬੋਲੇ, ਇਕੱਲੇ ਇਕੱਲੇ ਨੁਕਸਾਨ ਦੀ ਕੀਤੀ ਜਾਵੇਗੀ ਭਰਪਾਈ। ਕਾਂਗਰਸ ਦੇ ਸਾਬਕਾ ਵਿਧਾਇਕ ਕਿੱਕੀ ਢਿੱਲੋਂ ਨੂੰ ਰਾਹਤ, ਹਾਈ ਕੋਰਟ ਨੇ ਦਿੱਤੀ ਰੈਗੂਲਰ ਜ਼ਮਾਨਤ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਹੋਏ ਸਨ ਗ੍ਰਿਫਤਾਰ। ਨੂੰਹ 'ਚ ਹੋਈ ਹਿੰਸਾ ਨੂੰ ਲੈ ਕੇ ਹਰਿਆਣਾ ਸਰਕਾਰ ਦਾ ਇੱਕ ਹੋਰ ਵੱਡਾ ਐਕਸ਼ਨ। ਐਸਪੀ ਤੋਂ ਬਾਅਦ ਹੁਣ ਡੀਸੀ ਪ੍ਰਸ਼ਾਂਤ ਪਵਾਰ ਦਾ ਕੀਤਾ ਤਬਾਦਲਾ। ਧੀਰੇਂਦਰ ਖੜਗਟਾ ਨੂੰ ਲਗਾਇਆ ਗਿਆ ਨਵਾਂ ਡਿਪਟੀ ਕਮਿਸ਼ਨਰ। ਨੂੰਹ ਹਿੰਸਾ 'ਚ ਸ਼ਾਮਲ ਦੰਗਾਕਾਰੀਆਂ ਨੂੰ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੀ ਸਖਤ ਸ਼ਬਦਾਂ 'ਚ ਚੇਤਾਵਨੀ। ਬੋਲੇ, ਲੋੜ ਪਈ ਤਾਂ ਦੰਗਾਕਾਰੀਆਂ ਦੇ ਘਰਾਂ ਤੇ ਚਲਾਵਾਂਗੇ ਬੁਲਡੋਜ਼ਰ, ਨਹੀਂ ਬਖਸ਼ੇ ਜਾਣਗੇ ਦੰਗਿਆਂ ਦੇ ਮਾਸਟਰਮਾਈਂਡ। ਨੂੰਹ ਹਿੰਸਾ ਤੋਂ ਬਾਅਦ ਪ੍ਰਸ਼ਾਸਨ ਦਾ ਐਕਸ਼ਨ। ਤਾਵੜੂ 'ਚ ਮੁਸਲਿਮ ਰੋਹਿੰਗਿਆ ਦੀਆਂ ਸੈਂਕੜੇ ਝੁੱਗੀਆਂ ਤੇ ਚਲਾਇਆ ਬੁਲਡੋਜ਼ਰ। ਨੂੰਹ ਹਿੰਸਾ 'ਚ ਸ਼ਾਮਲ ਹੋਣ ਦਾ ਸ਼ੱਕ।
ਗੁਰੂਗ੍ਰਾਮ ਦੇ ਭਵਾਨੀ ਐਨਕਲੇਵ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਗੱਡੀਆਂ ਦੀ ਕੀਤੀ ਭੰਨਤੋੜ, ਘਰਾਂ ਦੇ ਬਾਹਰ ਖੜੀਆਂ ਕਾਰਾਂ ਦੇ ਤੋੜੇ ਸ਼ੀਸ਼ੇ, ਇਲਾਕੇ ਦੇ ਲੋਕਾਂ 'ਚ ਡਰ ਦਾ ਮਾਹੌਲ। ਨੂੰਹ ਹਿੰਸਾ ਤੋਂ ਬਾਅਦ ਦੰਗਾਕਾਰੀਆਂ ਨੇ ਪਾਣੀਪਤ ਦੇ ਨੂਰਵਾਲਾ ਦੇ ਵਿੱਚ ਧਮੀਜਾ ਕਾਲੋਨੀ 'ਚ ਕੀਤਾ ਬਵਾਲ, ਚਿਕਨ ਦੀ ਦੁਕਾਨ ਤੇ ਕਾਰਾਂ ਤੇ ਵਰਾਏ ਪੱਥਰ, ਭਾਰੀ ਪੁਲਿਸ ਬਲ ਦੀ ਤਾਇਨਾਤੀ। ਲੁਧਿਆਣਾ 'ਚ ਹੋਈ ਵਾਰਡਬੰਦੀ ਨੂੰ ਲੈ ਕੇ ਭਖੀ ਸਿਆਸਤ, ਸਾਬਕਾ ਮੰਤਰੀ ਆਸ਼ੂ ਦੀ ਪਤਨੀ ਦਾ ਵਾਰਡ ਕੀਤਾ ਐਸਸੀ। ਕਾਂਗਰਸ ਬੋਲੀ ਝੂਠ ਦਾ ਸਹਾਰਾ ਲੈ ਕੇ ਕੀਤੀ ਜਾ ਰਹੀ ਵਾਰਡਬੰਦੀ, ਤਾਂ ਅਕਾਲੀ ਦਲ ਨੇ ਕਿਹਾ ਚਹੇਤਿਆਂ ਨੂੰ ਖੁਸ਼ ਕਰਨ ਲਈ ਕੀਤੀ ਜਾ ਰਹੀ ਵਾਰਡਬੰਦੀ। ਗੈਂਗਸਟਰ ਵਿਕਰਮ ਬਰਾੜ ਨੂੰ ਫਰੀਦਕੋਟ ਲੈ ਕੇ ਆਈ ਪੁਲਿਸ, ਕੋਰਟ ਦੇ ਵਿੱਚ ਪੇਸ਼ ਕਰਕੇ ਲਿਆ ਜਾਏਗਾ ਰਿਮਾਂਡ। ਕੋਟਕਪੂਰਾ ਰੰਗਦਾਰੀ ਤੇ ਡੇਰਾ ਪ੍ਰੇਮੀ ਕਤਲ ਮਾਮਲੇ ਦੇ ਵਿੱਚ ਕੀਤੀ ਜਾਵੇਗੀ ਪੁੱਛਗਿੱਛ। ਭਾਰੀ ਸੁਰੱਖਿਆ ਹੇਠ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਬਠਿੰਡਾ ਜੇਲ੍ਹ ਤੋਂ ਲਿਆਂਦਾ ਗਿਆ ਫਰੀਦਕੋਟ ਹਸਪਤਾਲ, ਮੈਡੀਕਲ ਚੈੱਕਅਪ ਤੋਂ ਬਾਅਦ ਭੇਜਿਆ ਵਾਪਸ। ਪਿਛਲੇ ਦਿਨੀ ਲਾਰੈਂਸ ਦੀ ਵਿਗੜੀ ਸੀ ਸਿਹਤ। ਦਿੱਲੀ ਹਵਾਈ ਅੱਡੇ ਦੇ ਵਿੱਚ ਯਾਤਰੀਆਂ ਨੇ ਕੀਤਾ ਹੰਗਾਮਾ, ਕੈਨੇਡਾ ਜਾਣ ਵਾਲੀ ਫਲਾਈਟ 'ਚ ਹੋਈ ਦੇਰੀ, ਸਵੇਰੇ ਚਾਰ ਵਜੇ ਦੀ ਥਾਂ ਛੇ ਘੰਟੇ ਦੀ ਦੇਰੀ ਨਾਲ ਭਰੀ ਉਡਾਨ। ਪਠਾਨਕੋਟ ਦੇ ਵਿੱਚ ਨਕਾਬਪੋਸ਼ਾਂ ਨੇ ਫਿਲਮੀ ਸਟਾਈਲ 'ਚ ਰੋਕੀ ਸਕੂਲ ਵੈਨ, ਬੱਚੇ ਦੀ ਤਲਾਸ਼ 'ਚ ਵੈਨ ਦੀ ਕੀਤੀ ਚੈਕਿੰਗ, ਪੁਲਿਸ ਨੇ ਮੁਲਜ਼ਮਾਂ ਨੂੰ ਹਿਰਾਸਤ 'ਚ ਲਿਆ। ਪਤੀ ਪਤਨੀ ਵਿਚਾਲੇ ਵਿਵਾਦ ਦੱਸਿਆ ਜਾ ਰਿਹਾ ਕਾਰਨ। ਬਠਿੰਡਾ ਤੇ ਜੋਗੀ ਨਗਰ ਦੇ ਵਿੱਚ ਘਰ ਦੇ ਬਾਹਰ ਇੱਕ ਦੂਸਰੇ ਨਾਲ ਭਿੜੀਆਂ ਦੋ ਧਿਰਾਂ, ਇੱਕ ਦੂਸਰੇ ਦੀ ਜੰਮ ਕੇ ਕੀਤੀ ਕੁੱਟਮਾਰ, ਝੜਪ 'ਚ ਔਰਤਾਂ ਵੀ ਸ਼ਾਮਿਲ। ਸੰਗਰੂਰ ਦੇ ਪਿੰਡ ਵਾਲੀਆ ਕੋਲ ਦੋ ਵਿਅਕਤੀਆਂ ਦੀ ਬੁਰੀ ਤਰ੍ਹਾਂ ਕੁੱਟਮਾਰ, ਲੋਕਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਹਮਲਾ। ਜ਼ਮੀਨੀ ਵਿਵਾਦ 'ਚ ਕੋਰਟ ਦੀ ਪੇਸ਼ੀ ਭੁਗਤ ਕੇ ਜਾ ਰਹੇ ਸੀ ਪੀੜਤ। ਹਸਪਤਾਲ ਦੇ ਵਿੱਚ ਕਰਵਾਇਆ ਗਿਆ ਸੀ ਦਾਖਲ, ਪਰਿਵਾਰ ਨੇ ਪੁਲਿਸ ਤੇ ਥਰਡ ਡਿਗਰੀ ਟਾਰਚਰ ਦੇ ਲਾਏ ਇਲਜ਼ਾਮ। ਜਲੰਧਰ ਕੈਂਟ ਦੇ ਵਿੱਚ ਲੁਟੇਰਿਆਂ ਨੇ ਘਰ ਅੰਦਰ ਵੜ ਕੇ ਮਹਿਲਾ ਤੋਂ ਝਪਟੀ ਸੋਨੇ ਦੀ ਚੇਨ, ਸੀਸੀਟੀਵੀ 'ਚ ਕੈਦ ਹੋਈ ਪੂਰੀ ਵਾਰਦਾਤ। ਸਿੱਧਾ ਘਰ ਦੇ ਅੰਦਰ ਦਾਖਲ ਹੋਇਆ ਲੁਟੇਰਾ, ਚੇਨ ਖੋਹ ਕੇ ਹੋਇਆ ਫਰਾਰ। ਬਠਿੰਡਾ ਦੇ ਪਿੰਡ ਗੋਬਿੰਦਪੁਰਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੜਿਆ ਨਸ਼ੇੜੀ, ਨੰਗੇ ਸਿਰ ਤੇ ਬੂਟ ਪਾ ਕੇ ਗੁਰੂ ਘਰ 'ਚ ਹੋਇਆ ਦਾਖਲ, ਗੋਲਕ ਦੀ ਭੰਨਤੋੜ ਕਰਕੇ ਚੋਰੀ ਕੀਤੇ ਪੈਸੇ। ਫਿਰੋਜ਼ਪੁਰ 'ਚ ਬੀਐਸਐਫ ਨੇ ਦਸ ਕਰੋੜ ਦੀ ਹੈਰੋਇਨ ਕੀਤੀ ਬਰਾਮਦ, ਪਾਕਿਸਤਾਨ ਤੋਂ ਆਈ ਦੋ ਕਿਲੋ ਹੈਰੋਇਨ ਪੈਟਰੋਲਿੰਗ ਸਮੇਂ ਕੀਤੀ ਬਰਾਮਦ। ਪਠਾਨਕੋਟ ਪੁਲਿਸ ਨੇ ਅੰਤਰਰਾਜੀ ਸ਼ਰਾਬ ਦੀ ਤਸਕਰੀ ਕਰਨ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼, ਤੀਹ ਪੇਟੀਆਂ ਨਾਜਾਇਜ਼ ਸ਼ਰਾਬ ਨਾਲ ਪੰਜ ਲੋਕਾਂ ਨੂੰ ਕੀਤਾ ਗ੍ਰਿਫਤਾਰ। ਪਠਾਨਕੋਟ 'ਚ ਲੋਕਾਂ ਨਾਲ ਠੱਗੀ ਕਰਨ ਵਾਲਾ ਮੁਲਜ਼ਮ ਗ੍ਰਿਫਤਾਰ, ਸੋਲਾਂ ਨੌਜਵਾਨਾਂ ਨਾਲ ਅਠੱਤੀ ਲੱਖ ਦੀ ਮਾਰੀ ਠੱਗੀ, ਫੌਜ ਦੇ ਵਿੱਚ ਨੌਕਰੀ ਦਿਵਾਉਣ ਦਾ ਦਿੱਤਾ ਸੀ ਝਾਂਸਾ।
ਸੋਨੀਪਤ ਦੀ ਇੱਕ ਯੂਨੀਵਰਸਿਟੀ 'ਚ ਸੀਨੀਅਰ ਵਿਦਿਆਰਥੀ ਨੇ ਕੀਤੀ ਜੂਨੀਅਰ ਦੀ ਕੁੱਟਮਾਰ, ਯੂਨੀਵਰਸਿਟੀ ਦੇ ਹੀ ਵਿਦਿਆਰਥੀਆਂ ਨੇ ਬਣਾਈ ਵੀਡੀਓ। ਫਰੀਦਾਬਾਦ ਦੇ ਸੈਕਟਰ ਸਤਾਰਾਂ ਦਾ ਰਹਿਣ ਵਾਲਾ ਹੈ ਪੀੜਤ। ਮੋਗਾ 'ਚ ਗੁਆਂਢੀਆਂ ਵਿਚਾਲੇ ਜੰਮ ਕੇ ਹੋਈ ਲੜਾਈ, ਇੱਕ ਦੂਸਰੇ ਦੀ ਬੁਰੀ ਤਰ੍ਹਾਂ ਕੀਤੀ ਕੁੱਟਮਾਰ, ਘਰ ਦੇ ਬਾਹਰ ਪਏ ਕੂੜੇ ਨੂੰ ਲੈ ਕੇ ਹੋਇਆ ਵਿਵਾਦ। ਜਲੰਧਰ ਦੇ ਗੁਰਾਇਆ ਦੇ ਵਿੱਚ ਕੁਝ ਬਦਮਾਸ਼ਾਂ ਨੇ ਇੱਕ ਨੌਜਵਾਨ ਤੇ ਕੀਤਾ ਹਮਲਾ, ਆਪਣੇ ਬੱਚਿਆਂ ਨੂੰ ਟਿਊਸ਼ਨ ਛੱਡਣ ਜਾ ਰਿਹਾ ਸੀ ਸ਼ਖਸ। ਨੌਜਵਾਨ ਨੇ ਪਿੰਡ ਦੇ ਹੀ ਕੁਝ ਲੋਕਾਂ ਤੇ ਹਮਲਾ ਕਰਨ ਦਾ ਲਾਇਆ ਇਲਜ਼ਾਮ। ਮੋਗਾ ਦੇ ਪਿੰਡ ਮਾਣੂਕੇ 'ਚ ਦੋ ਮੋਟਰਸਾਈਕਲਾਂ ਵਿਚਾਲੇ ਟੱਕਰ, ਗਰਭਵਤੀ ਮਹਿਲਾ ਦੀ ਮੌਕੇ ਤੇ ਗਈ ਜਾਨ, ਮ੍ਰਿਤਕਾ ਨੂੰ ਉਸਦੇ ਸਹੁਰੇ ਛੱਡਣ ਜਾ ਰਿਹਾ ਸੀ ਭਰਾ। ਤਰਨਤਾਰਨ ਦੇ ਵੇਈਂਪੂਈ ਇਲਾਕੇ ਦੇ ਵਿੱਚ ਵਾਪਰਿਆ ਸੜਕ ਹਾਦਸਾ, ਇੱਕ ਕਾਰ ਨੇ ਬਾਈਕ ਨੂੰ ਮਾਰੀ ਜ਼ੋਰਦਾਰ ਟੱਕਰ, ਇੱਕ ਸ਼ਖਸ ਦੀਆਂ ਟੁੱਟੀਆਂ ਲੱਤਾਂ, ਦੋ ਹੋਰ ਵਿਅਕਤੀ ਹੋਏ ਜ਼ਖਮੀ। ਬਰਨਾਲਾ 'ਚ ਸਾਰੇ ਸਫਾਈ ਕਰਮਚਾਰੀਆਂ ਨੇ ਹੜਤਾਲ ਕਰਨ ਦਾ ਕੀਤਾ ਐਲਾਨ, ਠੇਕਾ ਕਰਮਚਾਰੀਆਂ ਨੇ ਪੱਕਾ ਕਰਨ ਦੀ ਰੱਖੀ ਮੰਗ, ਨਗਰ ਕੌਂਸਲ ਦੇ ਦਫ਼ਤਰ ਬਾਹਰ ਕੀਤਾ ਪ੍ਰਦਰਸ਼ਨ। ਗੁਰਦਾਸਪੁਰ ਦੇ ਪਿੰਡ ਭਾਮ 'ਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕ ਪਰੇਸ਼ਾਨ, ਬੀਡੀਪੀਓ ਦਫ਼ਤਰ ਦੇ ਬਾਹਰ ਕੀਤਾ ਪ੍ਰਦਰਸ਼ਨ, ਪ੍ਰਸ਼ਾਸਨ ਤੇ ਸੁਣਵਾਈ ਨਾ ਕਰਨ ਦੇ ਲਗਾਏ ਇਲਜ਼ਾਮ। ਤਰਨਤਾਰਨ ਦੇ ਪਿੰਡ ਵੱਖ-ਵੱਖ ਪਿੰਡਾਂ ਦੇ ਵਿੱਚ ਪੁਲਿਸ ਨੇ ਕਾਸੋ ਆਪਰੇਸ਼ਨ ਤਹਿਤ ਚਲਾਇਆ ਸਰਚ ਆਪਰੇਸ਼ਨ, ਸ਼ੱਕੀ ਵਿਅਕਤੀਆਂ ਦੇ ਘਰ 'ਚ ਲਈ ਗਈ ਤਲਾਸ਼ੀ। ਹੁਸ਼ਿਆਰਪੁਰ ਦੇ ਇੱਕ ਮੁਹੱਲੇ 'ਚ ਸਰਕਾਰੀ ਕਣਕ ਲੈ ਕੇ ਆਟਾ ਚੱਕੀ ਤੇ ਪਹੁੰਚੀ ਇੱਕ ਗੱਡੀ, ਇਲਾਕਾ ਵਾਸੀਆਂ ਨੇ ਘਪਲੇਬਾਜ਼ੀ ਦੇ ਲਗਾਏ ਇਲਜ਼ਾਮ। ਚੱਕੀ ਮਾਲਕ ਬੋਲਿਆ, ਲੋਕਾਂ ਵੱਲੋਂ ਪਿਸਵਾਉਣ ਲਈ ਆਈ ਹੈ ਕਣਕ। ਪਠਾਨਕੋਟ ਦੇ ਵਿੱਚ ਵੀ ਚੰਡੀਗੜ੍ਹ ਦੀ ਤਰਜ਼ ਤੇ ਲਗਾਏ ਜਾ ਰਹੇ ਸਪੀਡੋਮੀਟਰ, ਓਵਰ ਸਪੀਡ ਵਾਹਨਾਂ ਦੇ ਕੱਟੇ ਗਏ ਚਲਾਨ, ਟ੍ਰੈਫਿਕ ਨਿਯਮਾਂ ਪ੍ਰਤੀ ਲੋਕਾਂ ਨੂੰ ਕੀਤਾ ਗਿਆ ਜਾਗਰੂਕ। ਹਰਿਦੁਆਰ ਦੇ ਵਿੱਚ ਪਾਣੀ ਦੇ ਤੇਜ਼ ਵਹਾਅ 'ਚ ਫਸੀ ਕਾਰ, ਪੱਥਰ ਨਾਲ ਲੱਗ ਕੇ ਰੁੜਨ ਤੋਂ ਰਿਹਾ ਬਚਾਅ, ਕਾਰ ਸਵਾਰ ਚਾਰ ਵਿਅਕਤੀਆਂ ਨੇ ਬਾਹਰ ਨਿਕਲ ਕੇ ਬਚਾਈ ਜਾਨ। ਕੁਝ ਸਮੇਂ ਪਏ ਤੇਜ਼ ਮੀਂਹ ਨੇ ਹੀ ਜਲਥਲ ਕੀਤੀਆਂ ਚੰਡੀਗੜ੍ਹ ਦੀਆਂ ਸੜਕਾਂ, ਪਾਣੀ ਭਰਨ ਕਰਕੇ ਆਵਾਜਾਈ 'ਚ ਹੋਈ ਪਰੇਸ਼ਾਨੀ। ਰਾਜਪੁਰਾ ਦੇ ਪਿੰਡ ਨੌਸ਼ਹਿਰਾ ਦੇ ਵਿੱਚ ਸੱਤਰ ਸਾਲ ਦੇ ਬਜ਼ੁਰਗ ਲਈ ਮੁਸ਼ਕਿਲ ਬਣੀ ਬਾਰਿਸ਼, ਮਕਾਨ ਢਹਿ ਢੇਰੀ ਹੋਣ ਕਾਰਨ ਹੋਇਆ ਬੇਘਰ, ਪ੍ਰਸ਼ਾਸਨ ਤੋਂ ਵਿੱਤੀ ਮਦਦ ਦੀ ਲਾਈ ਗੁਹਾਰ। ਬਿਆਸ 'ਚ ਕਿਸਾਨਾਂ ਦੇ ਖੇਤਾਂ 'ਚ ਵੜਿਆ ਦਰਿਆ ਦਾ ਪਾਣੀ, ਕਈ ਏਕੜ ਫਸਲ ਹੋਈ ਖਰਾਬ, ਟਾਇਰ ਟਿਊਬ ਦੀ ਬੇੜੀ ਬਣਾ ਕੇ ਫੇਲ ਫਲ ਬਚਾਉਣ 'ਚ ਲੱਗਿਆ ਇੱਕ ਬਾਗ ਦਾ ਠੇਕੇਦਾਰ। ਸਿਹਤ ਮੰਤਰੀ ਬਲਬੀਰ ਸਿੰਘ ਨੇ ਮੋਹਾਲੀ ਦੇ ਬਹਿਲੋਲਪੁਰ ਦਾ ਕੀਤਾ ਦੌਰਾ, ਡੇਂਗੂ ਮਾਮਲਿਆਂ ਦੇ ਵਾਧੇ ਡੇਂਗੂ ਦੇ ਵਾਧੇ ਮਾਮਲਿਆਂ ਨੂੰ ਲੈ ਕੇ ਮੈਡੀਕਲ ਟੀਮ ਨਾਲ ਪਹੁੰਚੇ ਮੰਤਰੀ, ਘਰ ਘਰ ਜਾ ਕੇ ਲੋਕਾਂ ਨੂੰ ਡੇਂਗੂ ਪ੍ਰਤੀ ਕੀਤਾ ਜਾਗਰੂਕ। ਗੁਰਦਾਸਪੁਰ ਦੀ ਕੇਂਦਰੀ ਜੇਲ੍ਹ 'ਚ ਮਨਾਈ ਗਈ ਤੀਜ, ਮਹਿਲਾ ਕੈਦੀਆਂ ਨੇ ਉਤਸ਼ਾਹ ਨਾਲ ਮਨਾਇਆ ਤਿਉਹਾਰ, ਸੈਸ਼ਨ ਜੱਜ ਦੀ ਪਤਨੀ ਰੀਨਾ ਅਗਰਵਾਲ ਨੇ ਵੀ ਕੀਤੀ ਸ਼ਿਰਕਤ।
ਇੱਕ ਦਿਨ ਲਈ ਰੋਕੀ ਗਈ ਅਮਰਨਾਥ ਯਾਤਰਾ। ਧਾਰਾ ਤਿੰਨ ਸੌ ਸੱਤਰ ਹਟਾਏ ਜਾਣ ਦੀ ਚੌਥੀ ਵਰ੍ਹੇਗੰਢ ਮੌਕੇ ਯਾਤਰਾ ਮੁਅੱਤਲ। ਹੁਣ ਤੱਕ ਸਾਢੇ ਚਾਰ ਲੱਖ ਸ਼ਰਧਾਲੂਆਂ ਨੇ ਬਾਬਾ ਬਰਫਾਨੀ ਦੇ ਕੀਤੇ ਦਰਸ਼ਨ।